ਜੈ ਵਾਲਮੀਕੀ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵੀਡੀਓ ਜੀ ਸੋਸ਼ਲ ਮੀਡੀਆ ਤੇ ਬੜੀ ਚੱਲਦੀ ਪਈ ਹੈ, ਜਿਹਦੇ 'ਚ ਰਾਜਾ ਵੜਿੰਗ ਜਿਹੜਾ, ਉਹਦੇ ਵੱਲੋਂ ਵਾਲਮੀਕੀ ਮਜਬੀ ਸਿੱਖ ਸਮਾਜ ਦੇ ਪ੍ਰਤੀ ਇੱਕ ਬਹੁਤ ਜਿਹੜੀ ਭੱਦੀ ਟਿੱਪਣੀ ਕੀਤੀ ਗਈ ਆ, ਔਰ ਖਾਸ ਕਰਕੇ ਦੇਸ਼ ਦੇ ਐਕਸ ਗ੍ਰਹਿ ਮੰਤਰੀ ਜਿਹੜੇ ਬੂਟਾ ਸਿੰਘ ਜੀ ਸੀਗੇ, ਸਾਡੇ ਸਮਾਜ ਤੋਂ ਸੀਗੇ, ਉਹਨਾਂ ਦੇ ਪ੍ਰਤੀ ਜਿਹੜੀ ਟਿੱਪਣੀ ਕੀਤੀ ਗਈ ਆ, ਉਹਦੇ ਵਿੱਚੋਂ ਜਿਹੜੀ ਕਾਂਗਰਸ ਪਾਰਟੀ ਦੀ ਜਿਹੜੀ ਆ ਉਹ ਬਿਲਕੁਲ ਜਿਹੜੀ ਮਾਨਸਿਕਤਾ ਵਾ ਐਸਸੀ ਸਮਾਜ ਬਾਰੇ, ਉਹ ਬਿਲਕੁਲ ਕਲੀਅਰ ਹੋ ਜਾਂਦੀ ਹੈ। ਉਹਨੇ ਕੀ ਕਿਹਾ ਵਾ ਕਿ ਵੀ ਇੱਕ ਕਾਲਾ ਜਿਹਾ ਸੀਗਾ, ਮਜਬੀ ਜਿਹਾ ਸੀਗਾ, ਪੱਠੇ ਚੁੱਕਦਾ ਹੁੰਦਾ ਸੀਗਾ, ਉਹਨੂੰ ਦੇਸ਼ ਦਾ ਜਿਹੜਾ ਗ੍ਰਹਿ ਮੰਤਰੀ ਬਣਾ ਤਾ ਕਾਂਗਰਸ ਪਾਰਟੀ ਨੇ। ਵੀ ਮੈਂ ਤੁਹਾਨੂੰ ਦੱਸਾਂ ਵੀ ਕਾਂਗਰਸ ਪਾਰਟੀ ਤੇਰੇ ਪਿਓ ਦੀ ਸੀਗੀ? ਸਰਦਾਰ ਬੂਟਾ ਸਿੰਘ ਜੀ ਇਸ ਚੀਜ਼ ਦੇ ਕੈਪੇਬਲ ਸੀਗੇ, BA honours, MA, PhD ਸੀਗੇ, ਡਾਕਟਰੇਟ ਦੀ ਡਿਗਰੀ ਸੀਗੀ ਉਹਨਾਂ ਕੋਲ। ਤੇ ਇੱਥੋਂ ਕੀ ਹੈ? 10ਵੀਂ ਤੂੰ ਫੇਲ ਆ, 10ਵੀਂ ਫੇਲ ਹੀ ਹੈ ਨਾ ਤੂੰ। ਤੂੰ ਸਮੁੰਦਰ ਦੇ ਕੰਢੇ ਤੇ ਖਲੋ ਕੇ ਉਹਦੀ ਗਹਿਰਾਈ ਨਾਪਣ ਨੂੰ ਫਿਰਦਾ। ਅੱਜ ਜਿਹੜੀ ਤੂੰ ਸੰਵਿਧਾਨਿਕ ਪੋਸਟ ਲੈ ਕੇ ਬੈਠਾ ਨਾ, ਉਹ ਸਾਡੇ ਸਮਾਜ ਦੇ ਹੀ ਜਿਹੜੇ ਮਹਾਨ ਯੋਧੇ ਹੋਏ ਆ, ਡਾਕਟਰ BR Ambedkar, ਉਹਨਾਂ ਦੇ ਸੰਵਿਧਾਨ ਦੇ ਲਿਖਤ ਦੇ ਵਿੱਚ ਹੀ ਇਹ ਚੀਜ਼ ਜਿਹੜੀ ਤੂੰ ਸੀਟ ਲੈ ਕੇ ਬੈਠਾ ਵਾਂ। ਕਾਂਗਰਸ ਦੀ ਮਾਨਸਿਕਤਾ ਇਸ ਤੋਂ ਕਲੀਅਰ ਹੋ ਜਾਂਦੀ ਹੈ। MP ਦੇ ਐਡੇ ਉੱਚੇ ਅਹੁਦੇ ਤੇ ਬਹਿ ਕੇ ਵੀ ਤੁਹਾਡੀ ਸਾਡੇ ਸਮਾਜ ਦੇ ਪ੍ਰਤੀ ਇਹ ਸੋਚ ਹੈਗੀ ਹੈ। ਠੀਕ ਹੈ, ਅਸੀਂ ਕਾਲੇ ਹਾਂ, ਸਾਨੂੰ ਰੰਗ ਚੜ੍ਹਾਇਆ ਸੀ ਕਲਗੀਆਂ ਵਾਲੇ ਨੇ, ਇਸ ਕਰਕੇ ਉਹਨੇ ਸਾਨੂੰ ਕਿਹਾ ਸੀ ਰੰਗਰੇਟੇ ਗੁਰੂ ਕੇ ਬੇਟੇ। ਸਾਡੇ ਤੇ ਗੁਰੂ ਦਾ ਰੰਗ ਚੜ੍ਹਿਆ, ਉਹ ਨਹੀਂ ਲੱਥਣਾ। ਲੱਖਾਂ ਦੀ ਭੀੜ ਦੇ ਵਿੱਚੋਂ ਗੁਰੂ ਸਾਹਿਬ ਜੀ ਦਾ ਸ਼ੀਸ਼ ਕੌਣ ਲੈ ਕੇ ਆਇਆ ਸੀਗਾ? ਸਾਡਾ ਹੀ ਸਮਾਜ ਲੈ ਕੇ ਆਇਆ ਸੀਗਾ। ਤੁਸੀਂ ਗੋਰੇ ਚਿੱਟੇ ਉਦੋਂ ਕਿੱਥੇ ਚਲੇ ਗਏ ਸੀਗੇ? ਉਦੋਂ ਤਾਂ ਤੁਸੀਂ ਕੋਈ ਲੱਭਿਆ ਨਹੀਂ। ਅੱਜ ਤੂੰ ਸਾਡੀ ਕੌਮ ਨੂੰ ਇੰਨੀਆਂ ਗੱਲਾਂ ਕਹਿ ਰਿਹਾ ਵਾ। ਪਿਛਲੇ ਜਦੋਂ MP ਦੀ ਇਲੈਕਸ਼ਨ ਹੋਏ ਆ, ਉਦੋਂ ਵੀ ਅੰਮ੍ਰਿਤਸਰ ਤੋਂ ਜਿਹੜਾ ਇਹਨਾਂ ਦਾ ਗੁਰਜੀਤ ਸਿੰਘ ਔਜਲਾ ਸੀਗਾ, ਜਿਹੜਾ MP ਆ, ਉਹਨੇ ਵੀ ਸਾਡੇ ਸਮਾਜ ਦੇ ਪ੍ਰਤੀ ਜਿਹੜੀ ਆ ਭੱਦੀ ਟਿੱਪਣੀ ਕੀਤੀ ਗਈ ਸੀ ਕਿ ਸਾਡਾ ਜਿਹੜਾ ਵਾਲਮੀਕੀ ਐਸਸੀ ਸਮਾਜ ਜਿਹੜਾ ਵਾ, ਇਹਨਾਂ ਦੇ ਬਚਪਨ ਤੋਂ ਹੀ ਜਿਹੜੇ ਬੱਚੇ ਹੁੰਦੇ ਆ, ਉਹ ਚੈਨੀਆਂ ਖੋਹੰਦੇ ਆ, ਲੁੱਟ ਖੋਹਾਂ ਕਰਦੇ ਆ, ਫਿਰ ਮੁੜ ਕੇ ਗੈਂਗਸਟਰ ਬਣ ਜਾਂਦੇ ਆ। ਇਹਨਾਂ ਦੀ ਪੁਸ਼ਤ ਪਨਾਹੀ ਇੱਦਾਂ ਦੀ, ਇਹ ਵਰਡ ਉਹਨੇ ਯੂਜ਼ ਕੀਤਾ ਸੀਗਾ। ਭਾਈ ਸਾਹਿਬ ਜੀ, ਤੁਸੀਂ 60 ਸਾਲ ਦੇ ਕਰੀਬ ਜਿਹੜਾ ਵਾ ਭਾਰਤ ਦੇਸ਼ ਤੇ ਰਾਜ ਕੀਤਾ, ਤੁਸੀਂ ਐਸਸੀ ਸਮਾਜ ਲਈ ਕੀ ਕੀਤਾ? ਤੁਹਾਡਾ ਕੈਪਟਨ ਆਂਦਾ ਹੁੰਦਾ ਸੀਗਾ ਉੱਥੇ ਤੀਰਥ ਤੇ, ਉਹਨੇ ਕਦੀ ਆਰਤੀ ਨਹੀਂ ਸੀ ਕੀਤੀ। ਆਰਤੀ ਕਹਿੰਦਾ ਹੁੰਦਾ ਸੀ, ਮੈਂ ਸਾਫ਼ ਮਨ੍ਹਾ ਕਰ ਦਿੰਦਾ ਹੁੰਦਾ ਸੀ, ਆਰਤੀ ਨਹੀਂ ਕਰਨੀ। ਇਹ ਸਾਡੇ ਸਮਾਜ ਦੇ ਪ੍ਰਤੀ ਤੁਹਾਡੀ ਇਹ ਸੋਚ ਹੈ। ਔਰ ਉਹੋ ਜਿਹੇ ਲੋਕ ਜਿਹੜੇ ਆ, ਮੈਂ ਜਿਹੜੇ ਕਾਂਗਰਸ ਪਾਰਟੀ ਦੇ ਵਿੱਚ ਉੱਚੇ ਉੱਚੇ ਅਹੁਦਿਆਂ 'ਤੇ ਬੈਠੇ ਆ ਸਾਡੇ ਸਮਾਜ ਦੇ ਲੋਕ, ਮੈਂ ਉਹਨਾਂ ਨੂੰ ਵੀ ਸਵਾਲ ਕਰਨਾ ਚਾਹਾਂਗਾ ਅੰਮ੍ਰਿਤਸਰ ਤੋਂ ਜਾਂ ਪੂਰੇ ਪੰਜਾਬ ਦੇ ਵਿੱਚੋਂ ਕਿ ਵੀ ਹੁਣ ਸਮਾਂ ਵਾ, ਤੁਸੀਂ ਪਾਰਟੀ ਨਾਲ ਸਟੈਂਡ ਕਰਦੇ ਜੇ ਕਿ ਸਮਾਜ ਨਾਲ ਸਟੈਂਡ ਕਰਦੇ ਜੇ? ਕਿਉਂਕਿ ਤੁਸੀਂ ਇੱਥੋਂ ਤੱਕ ਪਹੁੰਚੇ ਜੇ, ਉਹ ਸਮਾਜ ਦੇ ਸਿਰ 'ਤੇ ਪਹੁੰਚੇ ਜੇ। ਨਾਲੇ ਰਾਜਾ ਵੜਿੰਗ, ਤੇਰੀ ਕਿੰਨੀ ਔਕਾਤ ਹੈਗੀ ਆ ਪਾਰਟੀ ਦੇ ਵਿੱਚ, ਇਹ ਵੀ ਸਾਰਿਆਂ ਨੂੰ ਪਤਾ ਵਾ। ਉਹ ਚੇਤਾ ਨਾ ਜਦੋਂ ਤੁਹਾਡਾ ਰਾਹੁਲ ਗਾਂਧੀ ਜਦੋਂ ਰੈਲੀਆਂ ਕੱਢਦਾ ਫਿਰਦਾ ਸੀਗਾ ਤੇ ਰਾਹੁਲ ਗਾਂਧੀ ਦੇ ਹੀ ਜਿਹੜਾ ਸਿਕਿਉਰਿਟੀ ਗਾਰਡ ਸੀਗਾ, ਉਹਨੇ ਤੈਨੂੰ ਗਲਾਵਾ ਮਾਰ ਕੇ ਚੁੱਕ ਕੇ ਸਾਈਡ 'ਤੇ ਕੀਤਾ ਸੀਗਾ। ਇਹ ਤੇਰੀ ਇੰਨੀ ਕੁ ਇਮੇਜ ਹੈਗੀ ਆ, ਜਿੰਨੀ ਕੁ ਹੋਵੇ ਓਨੀ ਕੁ ਗੱਲ ਕਰੀਦੀ ਹੁੰਦੀ ਹੈ। ਔਰ ਉਸ ਤੋਂ ਵੱਡੀ ਲਾਹਨਤ ਜਿਹੜੇ ਲੋਕ ਆ, ਜਿਹੜੇ ਜਦੋਂ ਇਹ ਗੱਲਾਂ ਕਰਦਾ ਪਿਆ ਸੀ, ਉਹ ਦੰਦ ਕੱਢਦੇ ਪਏ ਸੀਗੇ ਵੀ ਤੁਹਾਡੇ ਘਰ ਆ ਕੇ ਤੁਹਾਡੀ ਖੇਹ ਕਰ ਗਿਆ, ਉਦੋਂ ਤੁਸੀਂ ਦੰਦ ਕੱਢਣ ਡਏ ਆ। ਤੁਹਾਨੂੰ ਨਹੀਂ ਪਤਾ ਤੁਹਾਡੇ ਸਮਾਜ ਦਾ ਕਿੱਡਾ ਵੱਡਾ ਉਹ ਲੀਡਰ ਸੀਗਾ, ਉਹਨੂੰ ਇਹ ਇੰਨੀਆਂ ਗੱਲਾਂ ਕਰਨ ਡਿਆ ਵਾ। ਜੇ ਐਡੇ ਵੱਡੇ ਲੀਡਰ ਨੂੰ ਉਹ ਇੰਨੀਆਂ ਗੱਲਾਂ ਕਰਨ ਡਿਆ ਵਾ, ਤੇ ਤੁਹਾਡੀ ਕੀ ਬੁੱਕਤ ਹੈਗੀ ਉਹਨਾਂ ਦੇ ਦਿਲਾਂ ਦੇ ਵਿੱਚ? ਇੱਥੋਂ ਤਾਂ ਕਲੀਅਰ ਆ ਚੀਜ਼ ਇਹ। ਇਹਨਾਂ ਦਾ ਪੂਰਨ ਬਾਈਕਾਟ ਕਰਨਾ ਚਾਹੀਦਾ, ਨਾ ਕਿ ਜਿਮਨੀ ਇਲੈਕਸ਼ਨ 'ਚ, ਮੁੜ ਕੇ ਵਿਧਾਨ ਸਭਾ ਦੇ ਇਲੈਕਸ਼ਨਾਂ 'ਚ ਵੀ ਇਹਨਾਂ ਦਾ ਜਿਹੜਾ ਬਾਈਕਾਟ ਕਰਨਾ ਚਾਹੀਦਾ। ਇਹ ਸੋਚ ਹੈ ਇਹਨਾਂ ਦੀ ਵਾਲਮੀਕੀ ਐਸਸੀ ਮਜਬੀ ਸਿੱਖ ਸਮਾਜ ਦੇ ਪ੍ਰਤੀ। ਇਹਨਾਂ ਦੇ ਹੀ ਪਾਰਟੀ ਦੇ ਲੀਡਰ ਸੀਗੇ, ਉਹਨਾਂ ਦੇ ਪ੍ਰਤੀ ਇਹ ਸੋਚ ਰੱਖਦਾ। ਇਹ ਲੋਕ ਹਜੇ ਵੀ ਚਾਹੁੰਦੇ ਆ, ਕਿਉਂਕਿ 60 ਸਾਲਾਂ ਦੇ ਵਿੱਚ ਤੇ ਇਹਨਾਂ ਨੇ ਵਾਲਮੀਕੀ ਐਸਸੀ ਸਮਾਜ ਦਾ ਕੋਈ ਵਿਕਾਸ ਹੋਣ ਨਹੀਂ ਦਿੱਤਾ। ਔਰ ਇਹ ਲੋਕ ਹੁਣ ਵੀ ਇਹ ਚਾਹੁੰਦੇ ਆ ਕਿ ਵੀ ਹੁਣ ਵੀ ਇਹੀ ਲੋਕ ਜਿਹੜੇ ਉਹੀ ਕੁਛ ਕਰਨ, ਇਹ ਪੱਠੇ ਚੁੱਕਣ, ਸਾਡੀਆਂ ਮਿੰਨਤਾਂ ਤਰਲੇ ਕਰਨ। ਇਹਨਾਂ ਦੀ ਅੱਖਾਂ ਵਿੱਚ ਰੜਕਦਾ ਵਾ। ਅੱਜ ਵਾਲਮੀਕੀ ਐਸਸੀ ਸਮਾਜ ਜਦੋਂ ਆ ਬੁਲੰਦੀਆਂ 'ਤੇ ਪਹੁੰਚ ਗਿਆ, ਵੱਡੇ ਵੱਡੇ IAS, IPS ਅਫਸਰ ਜਿਹੜੇ ਆ, ਉਹ ਸਾਡੇ ਸਮਾਜ ਦੇ ਵਿੱਚੋਂ ਆ। ਇਹਨਾਂ ਨੂੰ ਉਹ ਚੀਜ਼ ਰੜਕਦੀ ਆ। ਉਹ ਜਿਹੜਾ ਰੜਕਪੁਣ ਜਿਹੜਾ ਹੁੰਦਾ ਨਾ ਉਹਨਾਂ ਦਾ, ਖਿਲ ਕੇ ਸਾਹਮਣੇ ਆ ਗਿਆ। ਤੇ ਨਾਲੇ ਦੂਸਰੀ ਜਿਹੜੀ ਗੱਲ ਆ, ਜਦੋਂ ਤੁਸੀਂ ਵੋਟਾਂ ਲੈਣੀਆਂ ਹੁੰਦੀਆਂ ਵਾ, ਉਦੋਂ ਤੁਸੀਂ ਰੰਗ ਵੇਖ ਕੇ ਆਂਦੇ ਜੇ? ਉਦੋਂ ਤਾਂ ਤੁਸੀਂ ਵਿਛਦੇ ਜਾਂਦੇ ਹੁੰਦੇ ਜੇ। ਤੇ ਜਿੱਦਣ ਮੈਂ ਹੁਣ ਸਾਰਿਆਂ ਕੋਲ ਅਪੀਲ ਕਰਦਾ ਵਾਂ, ਜਿੱਦਣ ਇਲੈਕਸ਼ਨਾਂ ਵਾ, ਤੇ ਭਾਈ ਸਾਹਿਬ ਜੀ, ਸਾਰਿਆਂ ਦੇ ਰੰਗ ਵੇਖ ਕੇ ਵੋਟ ਲਵੀਂ, ਸਾਰਿਆਂ ਦੀ ਜਾਤ ਪੁੱਛ ਕੇ ਲਵੀਂ, ਸਾਰਿਆਂ ਨੂੰ ਇਹ ਪੁੱਛ ਲਈਂ ਪੱਠੇ ਪਾ ਕੇ ਆਏ ਜੇ ਕਿ ਨਹੀਂ ਆਏ। ਤੇ ਜਿਹੜਾ ਜਿਹੜਾ ਇਹ ਤਿੰਨੇ ਕੰਮ ਕਰਦਾ ਹੋਊਗਾ ਨਾ, ਉਹਦੀ ਵੋਟ ਨਾ ਲਵੀਂ। ਹੁਣ ਤੂੰ ਚਿੱਟੇ ਰੰਗ ਵਾਲਿਆਂ ਦੀ ਇਹ ਵੋਟ ਲਵੀਂ, ਤੇ ਜਿਹੜਾ ਪੱਠੇ ਨਾ ਪਾਉਂਦਾ ਹੋਊਗਾ ਉਹਦੀ ਵੀ ਵੋਟ ਲਵੀਂ, ਦੂਜੇ ਦੀ ਵੋਟ ਨਾ ਲਵੀਂ। ਬਹੁਤ ਹੀ ਨਿੰਦਣਯੋਗ ਜਿਹੜੇ ਵਰਡ ਇਹਨੇ ਬੋਲੇ ਆ, ਔਰ ਇਹਨਾਂ ਦੇ ਦੋ ਐਮਪੀਆਂ ਦੀ ਸੋਚ ਹੈ, ਔਰ ਦੋਨੇ ਪੰਜਾਬ ਤੋਂ ਆ, ਇੱਕ ਰਾਜਾ ਵੜਿੰਗ ਲੁਧਿਆਣੇ ਤੋਂ ਤੇ ਗੁਰਜੀਤ ਸਿੰਘ ਔਜਲਾ ਜਿਹੜਾ ਅੰਮ੍ਰਿਤਸਰ ਤੋਂ ਆ। ਔਰ ਦੋਨਾਂ ਦੀ ਸੋਚ ਜਿਹੜੀ ਆ ਵਾਲਮੀਕੀ ਸਮਾਜ ਦੇ ਪ੍ਰਤੀ ਆਹ ਸੋਚ ਆ। ਸੋ ਇਸ ਕਰਕੇ ਮੈਂ ਸਾਰਿਆਂ ਨੂੰ ਅਪੀਲ ਕਰਦਾ ਵਾਂ ਕਿ ਆਪਣੀ ਜਿਹੜੀ ਗੈਰਤ ਦਿਖਾਣੀ ਹੈ ਤੇ ਜਿਮਣੀ ਚੋਣਾਂ ਦੇ ਵਿੱਚ ਤੇ ਇਲੈਕਸ਼ਨ ਜਿਹੜੀ ਵਿਧਾਨ ਸਭਾ ਦੀ ਇਲੈਕਸ਼ਨ 2027 ਦੇ ਵਿੱਚ ਆ ਰਹੀ ਹੈ, ਉਹਨਾਂ ਵਿੱਚ ਇਹਨਾਂ ਨੂੰ ਗੈਰਤ ਦਿਖਾ ਦਿਓ ਆਪਣੀ ਕਿ ਅਸੀਂ ਵੀ ਕੁਛ ਰੁਤਬਾ ਰੱਖਦੇ ਹਾਂ। ਫੇਰ ਇਹਨਾਂ ਨੂੰ ਪਤਾ ਲੱਗਣਾ ਵਾ ਕਿ ਵੀ ਹਾਂ, ਵਾਲਮੀਕੀ ਐਸੀ ਸਮਾਜ ਕੀ ਹੈ। ਇੰਨਾ ਹੀ ਕਹਿੰਦਾ ਹੈ ਸਾਰਿਆਂ ਨੂੰ ਜੈ ਵਾਲਮੀਕੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।